ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ ਲੋਕ ਚਰਚਾ ਟੀਵੀ ਦੇ ਨਾਲ। ਮੈਂ ਹਾਂ ਧਰਮਜੀਤ ਸਿੰਘ ਸੁਰ ਸਿੰਘ। ਅੱਜ ਅਸੀਂ ਖੜ੍ਹੇ ਹਾਂ ਲਿੰਕ ਰੋਡ ਪਿੰਡ ਸੁਰ ਸਿੰਘ ਵਿਖੇ, ਜਿੱਥੇ ਕਿ ਸੜਕ ਦੀ, ਲਿੰਕ ਰੋਡ ਦੀ ਹਾਲਤ ਬਹੁਤ ਹੀ ਜ਼ਿਆਦਾ ਖਰਾਬ ਹੈ ਤੇ ਲੋਕਾਂ ਨੂੰ ਬਹੁਤ ਹੀ ਮੁਸ਼ਕਲਾਂ ਦਾ, ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਰਕਾਰ ਵੱਲੋਂ ਬੜੇ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਵਿਕਾਸ ਦੇ ਬਹੁਤ ਕੰਮ ਕੀਤੇ ਨੇ, ਪਰ ਜਦੋਂ ਇਸ ਸੜਕ ਦੀ ਹਾਲਤ ਨਜ਼ਰ ਆਉਂਦੀ ਹੈ ਤਾਂ ਐਂ ਲੱਗਦਾ ਹੈ ਕਿ ਇਹ ਦਾਅਵੇ ਜਿਹੜੇ ਖੋਖਲੇ ਹਨ। ਖਾਸ ਕਰਕੇ ਮੀਂਹ ਪੈਣ ਮਗਰੋਂ ਤਾਂ ਇਹ ਲਿੰਕ ਰੋਡ ਸੁਰ ਸਿੰਘ ਦੀ ਜਿਹੜੀ ਹੈ ਆ, ਇਹ ਛੱਪੜ ਦਾ ਰੂਪ ਧਾਰ ਜਾਂਦੀ ਹੈ ਤੇ ਇੱਥੋਂ ਲੰਘਣਾ ਜਿਹੜਾ ਲੋਕਾਂ ਵਾਸਤੇ ਬਹੁਤ ਮੁਹਾਲ ਹੋ ਜਾਂਦਾ ਹੈ। ਲੋਕ ਭਾਰੀ ਮੁਸ਼ਕਲ 'ਚ ਨੇ। ਆਓ ਜਾਣਦੇ ਹਾਂ ਲੋਕ ਇਸ ਬਾਰੇ ਕੀ ਵਿਚਾਰ ਰੱਖਦੇ ਨੇ। ਇਹ ਪਿੰਡ ਹਾਂ ਕਿ ਉਹ ਇਸ ਸੜਕ ਦੀ ਮੁਸ਼ਕਲ ਬਾਰੇ ਕੀ ਕਹਿਣਾ ਚਾਹੁੰਦੇ ਨੇ। ਅਸੀਂ ਗੱਲ ਕਰਾਂਗੇ ਇੱਥੋਂ ਦੇ ਵਸਨੀਕ ਪਵਨ ਕੁਮਾਰ ਜੀ ਨਾਲ। ਪਵਨ ਜੀ, ਕਿਸ ਤਰ੍ਹਾਂ ਵੇਖਦੇ ਹੋ ਸੜਕ ਦਾ ਜੋ ਇੰਨੀ ਦੁਰਦਸ਼ਾ ਹੈ, ਸਰਕਾਰ ਵੱਲੋਂ ਧਿਆਨ ਨਹੀਂ ਦਿੱਤਾ ਜਾ ਰਿਹਾ, ਲੋਕ ਡਿੱਗ ਡਿੱਗ ਕੇ ਕਈ ਸੱਟਾਂ ਵੀ ਲਵਾ ਚੁੱਕੇ ਹਨ ਤੇ ਬਹੁਤ ਮੁਸ਼ਕਲ ਆ ਰਹੀ ਹੈ, ਇਸ ਬਾਰੇ ਤੁਸੀਂ ਕੀ ਮੰਗ ਰੱਖੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਪੱਤਰਕਾਰ ਸਾਹਿਬ, ਤੁਸੀਂ ਬਹੁਤ ਵਧੀਆ ਗੱਲ ਕੀਤੀ ਆ ਵੀ ਜਿਹੜੇ ਸੜਕ ਵੱਲ ਤੁਹਾਡਾ ਧਿਆਨ ਗਿਆ ਵਾ। ਇਹ ਸਾਂਝਾ ਮਸਲਾ ਸਾਰੇ ਪਿੰਡ ਦਾ। ਇਹਦੇ ਵਿੱਚ ਕੋਈ ਕੋਈ ਹਸਪਤਾਲ ਲਾਗੇ, ਨਾਲ ਹਸਪਤਾਲ ਆ, ਇੱਧਰਲੇ ਬੰਨੇ ਕੈਨਰਾ ਬੈਂਕ ਆ, ਨਾਲ ਦਾਣਾ ਮੰਡੀ ਆ, ਨਾਲ ਸੁਸਾਇਟੀ ਆ। ਜਿਹੜੇ ਲੋਕੀ ਪਿੰਡ ਵਾਲੇ ਆਉਂਦੇ ਆ, ਸਾਡੀ ਦੁਕਾਨ ਸਾਹਮਣੇ ਹੋਣ ਕਰਕੇ ਵੇਖੀਦਾ ਰੋਜ਼ ਲੋਕੀ ਡਿੱਗਦੇ ਆ। ਆਹ ਰਕਸ਼ਾ ਵਾਲੇ ਵੇਖੋ ਕਿੰਨੇ ਤੰਗ ਹੋਏ ਪਏ, ਰਕਸ਼ਾ ਵਾਲੇ ਵੇਖੋ। ਅਸੀਂ ਜਿਹੜਾ ਹੈਗਾ ਭਗਵੰਤ ਮਾਨ ਸਾਹਿਬ, ਲੋਕ ਸੜਕ ਵਿਭਾਗ ਵਾ, ਉਹਨਾਂ ਨੂੰ, ਐਮਐਲਏ ਹਲਕਾ ਖੇਮਕਰਨ ਨੂੰ ਬੇਨਤੀ ਕਰਦੇ ਹਾਂ ਕਿ ਐਡਾ ਵੱਡਾ ਇਤਿਹਾਸਕ ਨਗਰ ਹੋਣ ਦੇ ਨਾਤੇ ਹਰਗੋਬਿੰਦ ਸਾਹਿਬ ਦਾ, ਭਾਈ ਪੁਰਖ ਦਾਸ ਦਾ, ਭਾਈ ਝਾੜੂ ਜੀ ਦਾ, ਇੱਥੇ ਮੰਦਿਰ ਹੀ ਬਹੁਤ ਵਧੀਆ, ਕਾਲੀ ਮਾਤਾ ਦਾ ਮੰਦਿਰ ਬਹੁਤ ਵਧੀਆ ਵਾ। ਇਸ ਕਰਕੇ ਸਾਂਝੇ ਸੜਕ ਆ, ਸਾਰੇ ਪਿੰਡ ਵਾਲਿਆਂ ਨੂੰ ਅਸੀਂ ਕਹਿੰਦੇ ਹਾਂ, ਪੱਤਰਕਾਰਾਂ ਨੂੰ ਵੀ, ਸਾਡੇ ਵੀਰਾਂ ਨੂੰ ਕਰਦੇ ਹਾਂ, ਪਿੰਡ ਵਾਲਿਆਂ ਨੂੰ ਕਹਿੰਦੇ ਹਾਂ ਵੀ ਅਸੀਂ ਸਾਰਾ ਜ਼ੋਰ ਲਾ ਕੇ ਸੜਕ ਬਣਾਓ ਮੇਰੇ ਵੀਰ। ਇਹ ਬਹੁਤ ਜ਼ਿਆਦਾ ਕੰਮ ਗਲਤ ਹੋਇਆ ਪਿਆ ਵਾ। ਸੜਕ ਆਣ ਕੇ ਵੇਖ ਲਓ ਤੁਸੀਂ, ਕੀ ਸੜਕ ਦਾ ਕੀ ਹਾਲ ਬਣਿਆ ਪਿਆ, ਵੇਖ ਲਓ ਤੁਸੀਂ ਆ ਕੇ।
ਇੱਥੇ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਇਹ ਲਿੰਕ ਰੋਡ ਸੁਰ ਸਿੰਘ ਕਈ ਸਰਹੱਦੀ ਪਿੰਡਾਂ ਦਾ ਇੱਥੋਂ ਇੱਕ ਲਾਂਘਾ ਹੈ ਤੇ ਕਈ ਸਰਹੱਦੀ ਪਿੰਡਾਂ ਨੂੰ ਨਾਲ ਆਪਣੇ ਜੋੜਦੀ ਹੈ। ਬਹੁਤ ਹੀ ਭਾਰੀ ਆਵਾਜਾਈ ਇੱਥੇ ਰਹਿੰਦੀ ਹੈ, ਜਿਸ ਕਰਕੇ ਇਸ ਸੜਕ ਦਾ ਜਲਦ ਮੁਰੰਮਤ ਹੋਣਾ, ਸਰਕਾਰ ਵੱਲੋਂ ਇਸ ਦੀ ਉਸਾਰੀ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ ਹੈ। ਅਸੀਂ ਇਹ ਰਕਸ਼ਾ ਚਾਲਕ ਗੋਰਾ ਜੀ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਹਾਰਾਜ ਰਿਕਸ਼ਾ ਚਲਾਉਣਾ ਵਾਂ ਵੀ ਸੜਕ ਤੇ। ਇਸ ਪਾਸੇ ਜੀ ਹਸਪੀਟਲ ਆ, ਇਸ ਪਾਸੇ ਬੈਂਕ ਆ ਜੀ। ਸਾਰੇ ਨਗਰ ਦਾ ਇਹ ਮੇਨ ਰਾਹ ਆ ਜੀ।
ਇਹ ਜਦੋਂ ਅਸੀਂ ਲੰਘਦੇ ਆ, ਇੱਥੇ ਗੋਡੇ ਗੋਡੇ ਪੜ ਪੜ ਪਾਣੀ ਖਲੋ ਜਾਂਦਾ ਜੀ, ਇੰਨੀ ਮੁਸ਼ਕਲ ਆਉਂਦੀ ਆ। ਇੱਥੇ ਬਹੁਤ ਜ਼ਿਆਦਾ ਪਾਣੀ ਖਲੋ ਜਾਂਦਾ। ਕਈ ਵਾਰ ਸਾਨੂੰ ਵੀ, ਅਸੀਂ ਰੋਜ਼ ਲੰਘਣ ਵਾਲੇ ਆ, ਸਾਨੂੰ ਵੀ ਨਹੀਂ ਟੋਏ ਦਾ ਪਤਾ ਲੱਗਦਾ। ਕਈ ਵਾਰ ਰਸ਼ਕਾ ਪਲਟ ਜਾਂਦਾ, ਬਜ਼ੁਰਗ ਡਿੱਗ ਪੈਂਦੇ ਆ, ਬੁਰਾ ਇੱਥੇ ਹਾਲ ਹੋਣ ਡਿਆ, ਸਾਰੇ ਨਗਰ ਦਾ ਰਾਹ ਏ। ਅਸੀਂ ਤੇ ਸਰਕਾਰ ਦੇ ਗਾੜੀ ਬੇਨਤੀ ਕਰਾਂਗੇ ਜੀ, ਇਹਨੂੰ ਛੇਤੀ ਤੋਂ ਛੇਤੀ ਇਹਦੀ ਤਿਆਰੀ ਕਰਵਾਉਣ। ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਆ ਜੀ। ਨਾਲ ਆ ਮੱਲੀਆਂ ਤੱਕ ਤੇ ਕਿਧਰ ਦੀ ਕਿਧਰੇ ਸੜਕ ਜਾਂਦੀ ਆ, ਮੇਨ ਰਾਹ ਆ ਜੀ। ਸੜਕ ਬਹੁਤ ਬਹੁਤ ਖਰਾਬ ਹੋ ਗਈ ਆ ਜੀ।
ਇਹ ਭਾਜੀ, ਕਿੰਨੇ ਪਿੰਡ ਪੈਂਦੇ ਲੱਗਦੇ ਨੇ, ਇਸ ਲਿੰਕ ਰੋਡ ਦੇ ਨਾਲ ਜੁੜਦੇ ਨੇ?
ਇਹ ਜੀ ਇੱਕ ਧੁੰਨਾ ਨਾਰਲੀ ਤੱਕ, ਛੀਨਿਆਂ ਤੱਕ, ਮੱਲੀਆਂ ਮਾਹਣਿਆਂ ਤੱਕ, ਨਿੱਕੇ ਭੁੱਚਰ, ਵੱਡਾ ਭੁੱਚਰ, 16 ਤੱਕ, ਉਹ ਟਾਰੀ ਤੱਕ ਸੜਕ ਆ ਜੀ। ਇਹ ਨਾਲ ਜਿਹੜੀ ਇਸ ਸੜਕ ਦੇ ਨਾਲ ਜੁੜਦੀ ਆ ਜੀ। ਇਹ ਬਹੁਤ ਆ ਤੇ ਕੰਮ ਬਹੁਤ ਖਰਾਬ ਆ ਜੀ ਸੜਕ ਦਾ। ਇੱਥੋਂ ਸੁਰ ਸਿੰਘ ਤੋਂ ਅੱਡੇ ਤੋਂ ਲਾ ਕੇ ਤੇ ਇਹ ਇੱਧਰ ਆ ਲਈਆਂ ਦੀ ਪੱਤੀ ਤੱਕ, ਉਹ ਬੜੀ ਦੂਰ ਤੱਕ ਸੜਕ ਖਰਾਬ ਆ ਜੀ। ਇਹ ਮੁਰੰਮਤ ਹੋ ਜਾਵੇ ਤੇ ਬਹੁਤ ਬਹੁਤ ਸਰਕਾਰ ਦਾ ਧੰਨਵਾਦ ਆ ਜੀ।
8-10 ਪਿੰਡ ਤੇ ਲੱਗਦੇ ਹੋਣਗੇ ਇਸ ਸੜਕ ਦੇ ਨਾਲ, ਜਿਹੜਾ ਇੱਥੋਂ ਲੋਕ ਲੰਘਦੇ ਨੇ, 8-10 ਪਿੰਡਾਂ ਦੇ ਲੋਕ ਤੇ ਹੋਣਗੇ।
ਹਾਂਜੀ, ਜ਼ਿਆਦੇ ਆ ਜੀ, ਸਗੋਂ ਆਪਾਂ ਤਾਂ ਲਾਗੇ ਲਾਗੇ ਵਾਲੇ ਗਿਣੇ ਆ, ਗਾਂਹ ਦੂਰ ਤੱਕ ਜਾਈਏ ਟਾਰੀ ਤੱਕ ਤੇ ਇੱਧਰ ਨੂੰ ਬਹੁਤ ਚੌੜਕਾਟ ਐ ਨੂੰ ਆਉਂਦੇ ਆ ਜੀ।
ਬਾਰਡਰ ਏਰੀਆ ਸਾਰਾ ਪੈਂਦਾ ਸਭ ਜੀ।
ਉਹ ਪਾਸੇ ਆ ਉੱਧਰ ਉਹ।
ਬੈਂਕਾ ਫਰੰਦੀਪੁਰ ਪੈਂਦਾ ਜੀ।
ਇਹਨਾਂ ਲੋਕਾਂ ਦਾ, ਪਿੰਡ ਵਾਸੀਆਂ ਦਾ, ਇੱਥੋਂ ਦੇ ਵਸਨੀਕਾਂ ਦਾ, ਰਕਸ਼ਾ ਚਾਲਕਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਲਿੰਕ ਰੋਡ ਹੈ, ਮੀਂਹ ਪੈਣ ਮਗਰੋਂ ਤਾਂ ਛੱਪੜ ਦਾ ਰੂਪ ਧਾਰ ਜਾਂਦੀ ਹੈ ਤੇ ਇੱਥੋਂ ਲੰਘਣਾ ਜਿਹੜਾ ਉਹ ਨਾਮੁਮਕਿਨ ਹੋ ਜਾਂਦਾ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਇਹੋ ਜਿਹੇ ਰਸਤਿਆਂ ਨੂੰ ਪਹਿਲ ਦੇ ਆਧਾਰ ਤੇ ਉਸਾਰੀ ਕਰਾ ਕੇ ਇਹਨਾਂ ਨੂੰ ਇੱਕ ਲੰਘਣ ਲਾਇਕ ਬਣਾਵੇ, ਤਾਂ ਜੋ ਲੋਕਾਂ ਨੂੰ ਮੁਸ਼ਕਲ ਨਾ ਆਵੇ। ਸਿਰਫ ਦਾਅਵਿਆਂ ਦੇ ਨਾਲ ਕੁਝ ਨਹੀਂ ਹੋਣਾ। ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਜ਼ਮੀਨੀ ਤੌਰ ਤੇ ਜ਼ਮੀਨੀ ਹਕੀਕਤਾਂ ਨੂੰ ਵਾਚਣਾ ਪਏਗਾ ਤੇ ਜਿੱਥੇ ਵੀ ਇਹ ਵਿਕਾਸ ਕਾਰਜਾਂ ਦੇ ਜਿੱਥੇ ਵੀ ਲੋੜ ਹੈ, ਜਿੱਥੇ ਵੀ ਲੋਕਾਂ ਨੂੰ ਮੁਸ਼ਕਲ ਆ ਰਹੀ ਹੈ, ਉਧਰ ਜਲਦ ਤੋਂ ਜਲਦ ਧਿਆਨ ਦੇਣਾ ਪਵੇਗਾ, ਨਹੀਂ ਤੇ ਲੋਕਾਂ ਵਿੱਚ ਰੋਸ ਹੋਰ ਵੱਧ ਜਾਵੇਗਾ, ਜੋ ਸਰਕਾਰ ਲਈ ਆਉਣ ਵਾਲੇ ਸਮੇਂ ਦੇ ਵਿੱਚ ਮੁਸੀਬਤ ਖੜ੍ਹੀ ਕਰ ਸਕਦਾ ਹੈ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੁੜੇ ਰਹੋ ਲੋਕ ਚਰਚਾ ਟੀਵੀ ਦੇ ਨਾਲ।